ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਏਰੀਏ ਦੇ ਏਰੀਏ ਦੇ ਵਿੱਚ ਹਾਂ ਜੀ। ਇਸ ਵੇਲੇ ਪਿੰਡ ਆਪਾਂ ਜੋੜਾ ਛੱਤਰਾਂ ਦੇ ਵਿੱਚ ਹਾਂ, ਜਿੱਥੇ ਅਮਨ ਸ਼ੈਰੀ ਕਲਸੀ ਦਾ ਜਿਹੜਾ ਰੋਡ ਸ਼ੋਅ ਚੱਲ ਰਿਹਾ ਔਰ ਸਾਡੇ ਨਾਲ ਸਰਪੰਚ ਸਾਹਿਬ ਨੇ। ਸਰੋ- ਸਰਪੰਚ ਸਾਹਿਬ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਮਹਾਰਾਜ।
ਅਮ ਚੋਣਾਂ ਦਾ ਦੌਰ ਚੱਲ ਰਿਹਾ ਜੀ, ਕਿੱਦਾਂ ਮਾਹੌਲ ਆ ਜੀ?
ਮਾਹੌਲ ਬਹੁਤ ਵਧੀਆ ਜੀ, ਆਮ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਲੋਕ ਵੇਖੋ ਤੁਹਾਡੇ ਸਾਹਮਣੇ ਹੀ ਆ, ਆਪ ਘਰਾਂ ਦੇ ਵਿੱਚੋਂ ਨਿਕਲ ਨਿਕਲ ਕੇ ਆਉਣ ਡਏ ਨੇ। ਆਮ ਪਾਰਟੀ ਨੂੰ ਜਿਹੜਾ ਨਾ ਚੰਗਾ ਹੰਗਾਰਾ ਜਿਹੜਾ ਵਾ ਮਿਲ ਰਿਹਾ, ਕੰਮ ਵੀ ਚੰਗੇ ਕਰ ਰਹੀ ਆ। ਉਹ ਕੰਮਾਂ ਦੀ ਬਦੌਲਤ ਇਹ ਗਾਂਹ ਲੋਕ ਜਿਹੜੇ ਨੇ ਵੱਧ ਤੋਂ ਵੱਧ ਨਾਲ ਜੁੜ ਰਹੇ ਆ ਇਹਨਾਂ ਦੇ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਵਿਰੋਧੀ ਪਾਰਟੀਆਂ ਦੀ, ਜਾਂ ਜਿਵੇਂ ਆਪਣੇ ਕਾਂਗਰਸ ਲਾ ਲਓ, ਬੀਜੇਪੀ ਲਾ ਲਓ, ਸ਼੍ਰੋਮਣੀ ਅਕਾਲੀ ਦਲ ਲਾ ਲਓ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ, ਉਹਨਾਂ ਬਾਰੇ ਜੇ ਵੇਖੋ, ਉਹਨਾਂ ਨੇ ਆਪਣਾ ਬੀਜਿਆ ਵੱਢਣਾ ਵਾ, ਅਸੀਂ ਆਪਣਾ ਬੀਜਿਆ, ਪਾਰਟੀ ਨੇ ਆਪਣਾ ਵੱਢਣਾ। ਇਹ ਤੇ ਉਹ ਉਹਨਾਂ ਰੌਲਾ ਵਿਰੋਧੀਆਂ ਨੇ ਤੇ ਪਾਉਣਾ ਹੀ ਪਾਉਣਾ, ਕਿਉਂਕਿ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਹੁੰਦਾ ਕਿਸੇ ਦੇ ਲਾਗੇ ਕੋਈ ਹੋਏ ਤਾਂ ਵੀ ਢਿੱਡ ਪੀੜ ਤਾਂ ਹੁੰਦੀ ਆ, ਜਾਂ ਕੋਈ ਦੂਜਾ ਆਣ ਕੇ ਲਾਗੇ ਖਲੋਂਦਾ। ਉਹ ਇਹ ਕਰਕੇ ਉਹਨਾਂ ਦਾ ਅਸੀਂ ਕੁਝ ਨਹੀਂ ਕਹਿ ਸਕਦੇ। ਉਹਨਾਂ ਆਪਣੀ ਸੋਚ ਸੋਚਣੀ ਆ, ਅਸੀਂ ਆਪਣੀ ਸੋਚਣੀ ਆ।
ਜੇ ਗੱਲ ਕੀਤੀ ਜਾਵੇ ਗੁਰਦਾਸਪੁਰ ਹਲਕੇ ਦੀ, ਐਮਪੀ ਦੀ ਜਿਹੜੀ ਚੋਣ ਲੜ ਰਹੇ ਨੇ ਅਮਨ ਸ਼ੈਰੀ ਕਲਸੀ, ਬਟਾਲੇ ਤੋਂ ਐਮਐਲਏ ਵੀ ਨੇ, ਕੀ ਲੱਗਦਾ ਵੱਡੀ ਲੀਡ ਲੈ ਕੇ ਜਿੱਤਣਗੇ?
ਹਾਂਜੀ ਹਾਂਜੀ, ਮੈਂ ਆਖਿਆ ਜੀ ਲੱਖ ਤੋਂ ਤਾਂ ਟਪਾਵਾਂਗੇ ਜੀ ਇਹਨਾਂ ਨੂੰ, ਲੱਖ ਦੀ ਲੀਡ ਹੋਏਗੀ ਇਹਨਾਂ ਦੀ। ਹਾਂ,
ਤੇ ਜਿਹੜੇ ਵਿਕਾਸ ਬ- ਕਾਰਜ ਚੱਲ ਰਹੇ ਨੇ, ਵਧੀਆ ਚੱਲ ਰਹੇ ਜੀ? ਵਧੀਆ ਕੰਮ।
ਬਹੁਤ ਵਧੀਆ ਚੱਲਣ ਦੇ, ਹਰ ਪਿੰਡ ਜਾ ਵੇਖ ਲਓ, ਮੁਹੱਲਾ ਕਲੀਨਿਕ ਸਾਰੇ ਜੋ ਵੀ ਆਪਣੇ ਕੰਮ, ਇਹ ਬਿਜਲੀ ਦਾ ਬਿੱਲ ਰੋਜ਼ ਸਾਰੇ ਵਧੀਆ ਲੋਕਾਂ ਨੂੰ ਸਹੂਲਤਾਂ ਮਿਲਣ ਡਈਆਂ ਨੇ, ਕੋਈ ਦਿੱਕਤ ਨਹੀਂ ਕਿਸੇ ਨੂੰ ਆਉਣ ਡਈ। ਬਿਜਲੀ ਆ ਵਾਧੂ ਆਉਣ ਡਈ ਆ, ਬੰਬੀਆਂ ਸਾਨੂੰ ਬੰਦ ਕਰਨੀਆਂ ਪੈਂਦੀਆਂ, ਦਿਨੇ ਆਉਂਦੀ ਆ ਬੱਤੀ, ਕਿ ਜ਼ਿਮੀਂਦਾਰ ਨੂੰ ਪ੍ਰੋਬਲਮ ਕੋਈ ਨਹੀਂ ਆਈ।
ਮੰਡੀਆਂ ਮੰਡੀਆਂ 'ਚ ਲਿਫਟਿੰਗ ਵਧੀਆ ਹੋਣ ਡਈ।
ਲਿਫਟਿੰਗ ਮੰਡੀਆਂ ਦੇ ਵਿੱਚ ਵੀ ਸਭ ਕੁਝ ਹੋਣ ਡਿਆ, ਪੇਮੈਂਟ ਅਗਲੇ ਦਿਨ ਪਈ ਜਾਣ ਡਈ ਆ, ਕੋਈ
ਪੇਮੈਂਟ ਜਿਹੜੀ ਆ ਦੂਸਰੇ ਤੀਸਰੇ ਦਿਨ ਪੇਮੈਂਟ ਹੋਣ।
ਤੇ ਜੇ ਆਪਾਂ ਗੱਲ ਮੰਡੀ ਤੋਂ ਮੈਨੂੰ ਗੱਲ ਚੇਤੇ ਆਈ ਜੀ, ਤੁਸੀਂ ਤਾਂ ਸਰਪੰਚ ਹੋ, ਅਹ ਜਿਹੜੀਆਂ ਇਹ ਅਹ ਸਾਈਲੋ ਨੇ, ਇਹਦੇ ਤੇ ਮੰਡੀ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ?
ਪ੍ਰੋਬਲਮ। ਹਾਂਜੀ
ਕਿਉਂਕਿ ਕਿਸਾਨਾਂ ਨੂੰ ਕਿਹਾ ਸੀ ਵੀ ਸਾਈਲੋ ਦੇ ਵਿੱਚ ਨਾ ਜਾਓ, ਮੰਡੀਆਂ ਖਤਮ ਕਰ ਦੇਣਗੇ, ਤੁਹਾਨੂੰ ਕੀ ਲੱਗਦਾ ਜੀ?
ਹਾਂਜੀ, ਨਹੀਂ ਜੀ, ਉਹ ਨਹੀਂ ਜ਼ਿਮੀਂਦਾਰ ਨਹੀਂ ਮੰਨਦਾ ਜੀ ਹੁਣ।
ਉਹ ਨੁਕਸਾਨ ਆ ਜ਼ਿਮੀਂਦਾਰ ਦਾ ਜੀ ਉਹਦੇ ਨਾਲ।
ਜ਼ਿਮੀਂਦਾਰ ਦਾ ਨੁਕਸਾਨ ਆ, ਸੈਲੋ ਦੇ ਵਿੱਚ ਜ਼ਿਮੀਂਦਾਰ ਨੂੰ ਨੁਕਸਾਨ ਹੋਏਗਾ ਤੇ ਬਹੁਤਾ ਜ਼ਿਆਦਾ ਨੁਕਸਾਨ ਹੋਏਗਾ
ਮੰਡੀਕਰਨ ਖਤਮ ਹੋ ਜਾਏਗਾ ਉਹਦੇ ਨਾਲ।
ਕਿਉਂਕਿ ਅਸੀਂ ਜ਼ਿਆਦਾਤਰ ਦੇਖਿਆ ਜੀ, ਜੇ ਮੰਡੀਆਂ ਦੇ ਵਿੱਚ ਕਣਕ ਆਈ ਵੀ ਆ, ਉਤੋਂ ਟਰੱਕਾਂ ਦੇ ਟਰੱਕ ਭਰ ਕੇ ਸਾਈਲੋ ਦੇ ਬਾਹਰ ਖੜੇ ਨੇ, ਮਤਲਬ ਕੰਨ ਇਧਰੋਂ ਫੜ ਲਈ ਆਪਾਂ, ਉਧਰੋਂ ਫੜ ਲਈਏ, ਘੁਮਾ ਕੇ ਲੈ ਲਈਏ, ਜਿਵੇਂ ਮਰਜ਼ੀ ਕਰ ਲਈਏ।
ਮੰਡੀਕਰਨ। ਹਾਂਜੀ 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 ਹਾਂਜੀ।
ਇਸ ਵੇਲੇ।